ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਹੈ? ਮੈਂ ਨਾ ਠੀਕ ਠਾਕ ਹੋਗੇ। ਆ ਗਏ ਸੀਗੇ ਚੋਬਰੋ ਇੱਕ ਹੋਰ ਨਵਾਂ ਵਲੌਗ ਲੈ ਕੇ। ਤੇ ਬੱਚਾ ਜਿਹੜਾ ਸੀਗਾ ਆਪਾਂ ਲੈ ਕੇ ਆਏ ਹਨਾ ਯਾਰ ਮਿੱਤਰ ਤੋਂ, ਉਹ ਘਰੇ ਗਿੱਜ ਗਿਆ ਗਾ। ਖੁੱਡਾ ਖੋਲਦੇ ਆ ਤੇ ਵੇਖਦੇ ਆ ਉਡਾਈਏ। ਹੁਣ ਇਹ ਵੇਖਦੇ ਆ, ਜੇ ਹੁਣ ਉਡਾਉਣਾ ਆ ਹੁਣ ਉਡਾ ਲਾਂਗੇ, ਨਹੀਂ ਤੇ ਬਾਅਦ ਚ ਉਡਾਵਾਂਗੇ। ਲਓ ਜੀ, ਇੱਕ ਵਾਰੀ ਮੈਂ ਸੈਟਿੰਗ ਇਹ ਸ਼ਰਟ ਆਈ, ਓਕੇ ਰਿਪੋਰਟ ਆ, ਸਾਰੇ ਓਕੇ ਰਿਪੋਰਟ ਬੈਠੇ ਆ ਜੀ। ਬੱਚੇ ਆਪਣੇ ਆ ਬੈਠੇ ਜੀ, ਆ ਬੈਠੇ ਚੀਨੇ, ਲਾਲ ਚੀਨਾ ਉੱਤੇ ਬਹਿ ਗਿਆ ਤੇ ਇੱਕ ਆ ਬੈਠਾ ਕਾਲਾ ਚੀਨਾ, ਤੇ ਆਹ ਦੋ ਬੈਠੇ ਆ, ਇੱਕ ਉਹ ਬੈਠਾ, ਉਹਨੂੰ ਉਡਾਇਆ ਸੀਗਾ ਆਪਾਂ ਕੱਲ੍ਹ ਤੇ ਅੱਜ ਵੀ ਉਡਾਵਾਂਗੇ। ਮੌਸਮ ਇਹ ਥੋੜ੍ਹਾ ਜਿਹਾ ਨਾ ਠੰਡਾ, ਇਸ ਕਰਕੇ ਦੇਖਦੇ ਆ ਜੇ। ਚਲੋ ਇੱਕ ਵਾਰ ਮੈਂ ਛਤਰੀਆਂ ਤੇ ਬਿਠਾ ਲਾਂ। ਮੋਬਾਈਲ ਰੱਖਤਾ ਜੀ ਇੱਥੇ ਤੇ ਆਹ ਬੱਚਾ ਚੱਕ ਲਿਆ ਜੀ, ਟੂਸਿਆਂ ਵਾਲਾ ਤੇ ਟੌਰੀ ਵਾਲਾ ਉਡਾਉਣ ਲੱਗੇ ਆ। ਓ ਯਾਰ, ਛਤਰੀ ਤੇ ਬਹਿ ਗਿਆ ਚੋਬਰੋ, ਛਤਰੀ ਤੇ ਬਹਿ ਗਿਆ ਜੀ। ਇੱਕ ਵਾਰੀ ਮੈਂ ਲਾ ਲਾਂ ਆਇਆ ਇੱਧਰ ਗਾਡਰਾਂ ਤੇ, ਤੇ ਮੈਂ ਮਾੜਾ ਜਿਹਾ ਨਾ ਇਹਨੂੰ ਲਾ ਲਾਂ ਯਾਰ, ਹੋਰ ਕਿਤੇ ਭੱਜ ਛਾਲ ਛੂਲ ਮਾਰ ਜੇ, ਇਹ ਉੱਡੂਗਾ। ਉਡਾ ਹੀ ਦਿੰਨੇ ਆ, ਆਪੇ ਉੱਡਦਾ ਹੋਊ। ਆ ਤੇ ਜਾਣਾ ਹੀ ਹੈ। ਚੱਲ ਚੱਲ ਪੁੱਤ ਓਏ। ਆ ਗਿਆ ਜੀ, ਲੈ ਇੱਥੇ ਬਹਿ ਗਿਆ। ਆਇਆ ਪੁੱਤ ਓਏ, ਆਇਆ ਆਇਆ ਆਇਆ। ਚਲੋ ਫੜ ਕੇ ਉਡਾ ਦਿੰਨੇ ਆ ਫਿਰ। ਆਇਆ, ਲੈ ਜੀ ਉਡਾ ਤਾ। ਉਹ ਛਤਰੀ ਤੇ ਆ ਕੇ ਬਹਿ ਜਾਂਦਾ ਨਾ ਬੱਚਿਆਂ ਨੂੰ ਦੇਖ ਕੇ, ਥੋੜ੍ਹਾ ਜ਼ੋਰ ਘੱਟ ਮਾਰਦਾ, ਇੱਕ ਗੱਲ ਇਹ ਆ। ਚਲੋ ਠੀਕ ਹੈ ਜੀ, ਫਿਰ ਉਡਾਵਾਂਗੇ ਤੇ ਉੱਡੂਗਾ ਤੇ ਉਡਾ ਦਾਂਗੇ, ਨਹੀਂ ਤੇ ਵੇਖ ਲਾਂਗੇ। ਠੀਕ ਹੈ ਜੀ, ਤੇ ਦਾਣਾ ਪਾਣੀ ਪਾਵਾਂਗੇ, ਫਿਰ ਮਿਲਾਂਗੇ। ਠੀਕ ਹੈ ਜੀ। ਜੀ ਯਾਰ ਉਹ ਬੱਚਾ ਆ ਭੱਜ ਹੀ ਗਿਆ, ਪਤਾ ਨਹੀਂ ਕਿੱਧਰ ਟੱਪ ਗਿਆ। ਜਿੱਥੇ ਤਾਈਂ ਮੈਨੂੰ ਲੱਗਦਾ ਕਿ ਆ ਬੈਠਾ ਕੋਠੀ ਤੇ, ਆ ਪੌੜੀਆਂ ਜਿਹੀਆਂ ਦੇ ਕੋਲ। ਬਾਕੀ ਆਪਾਂ ਦੇਖ ਕੇ ਆਉਂਦੇ ਹਾਂ, ਜੇ ਹੋਇਆ ਤੇ ਲੈ ਆਵਾਂਗੇ ਫੜ ਕੇ, ਨਹੀਂ ਤੇ ਫਿਰ ਆਪੇ ਹੀ ਆ ਜਾਊਗਾ। ਬਾਕੀ ਯਾਰ ਕੱਲ੍ਹ ਵੀ ਉਡਾਇਆ ਸੀ, ਕੱਲ੍ਹ ਤਾਂ ਆ ਗਿਆ ਸੀ, ਬਹਿ ਗਿਆ ਸੀਗਾ। ਠੀਕ ਹੈ ਜੀ, ਫਿਰ ਮੈਂ ਇੱਕ ਵਾਰੀ ਕਰ ਲਾਂ।
ਤੇ ਚੋਬਰੋ ਦਾਣਾ ਪਾਣੀ ਪਾ ਕੇ ਆ ਗਏ ਸੀਗੇ ਥੱਲੇ। ਕਬੂਤਰ ਆਪਣਾ ਆਇਆ ਨੀਗਾ, ਉਹ ਉੱਧਰ ਕਿਸੇ ਕਬੂਤਰਾਂ ਦੇ ਨਾਲ ਰਲ ਗਿਆ ਸੀਗਾ, ਉੱਡਣ ਲੱਗ ਗਿਆ ਸੀਗਾ। ਬਾਅਦ 'ਚੋਂ ਦੋ ਤਿੰਨ ਗੇੜੇ ਉਹਨਾਂ ਨਾਲ ਦੇ ਕੇ ਤੇ ਫਿਰ ਬਾਅਦ 'ਚੋਂ ਸਿੱਧਾ ਐਂ ਸਿੱਧਾ ਚੱਲ ਗਿਆ, ਫਿਰ ਪਤਾ ਹੀ ਨਹੀਂ ਲੱਗਾ ਕਿੱਧਰ ਜਾ ਕੇ ਬਹਿ ਗਿਆ। ਤੇ ਠੀਕ ਆ, ਫਿਰ ਦਾਣਾ ਪਾਣੀ ਪਾ ਕੇ ਤੇ ਆਪਾਂ ਆਏ ਸੀਗੇ ਹੁਣ ਥੱਲੇ, ਸੁੱਤੇ ਸੀਗੇ, 5-10 ਮਿੰਟ ਸੌਣ ਲੱਗੇ ਆ ਤੇ ਪੜ੍ਹਾਂਗੇ ਵੀ ਨਾਲੇ, ਪੜ੍ਹਨ ਹੀ ਡਿਆ ਸੀਗਾ ਵੈਸੇ ਉਹਨੇ। ਠੀਕ ਹੈ ਜੀ, ਤੇ ਫਿਰ ਬਾਅਦ ਵਿੱਚ ਮਿਲਦੇ ਆ, ਵੇਖਾਂਗੇ ਸ਼ਾਮ ਨੂੰ ਜੇ ਵੇਖਿਆ ਕਬੂਤਰ, ਕਰਾਂਗੇ ਕੋਈ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਆ ਗਏ ਸੀਗੇ ਉੱਤੇ, ਸ਼ਾਮ ਦਾ ਟਾਈਮ ਹੋ ਗਿਆ। ਬੱਚੇ ਬਿਠਾਏ ਹੋਏ ਆਪਾਂ ਛਤਰੀਆਂ ਤੇ, ਪਰ ਯਾਰ ਉਹ ਬੱਚਾ ਯਾਰ ਨਹੀਂ ਆਇਆ ਗਾ, ਬਾਅਦ 'ਚ ਪਤਾ ਹੀ ਨਹੀਂ ਲੱਗਾ ਕਿੱਧਰ ਟੱਪ ਗਿਆ। ਤੇ ਆਪਾਂ ਆਹ ਬਾਤੇ ਆ ਆਪਣੇ ਜਾਨਵਰ, ਟ੍ਰੇਨਿੰਗ ਟਰੂਨਿੰਗ ਵੀ ਦਿੱਤੀ ਆ ਇਹਨਾਂ ਨੂੰ, ਤੇ ਇਹ ਤਾਂ ਹਲੇ ਨਾਲੇ ਉੱਡਣ ਜੋਗੇ ਹੈ ਨਹੀਂ ਗੇ ਬਾਹੇ। ਊਂ ਭਾਵੇਂ ਮਾੜਾ ਮੋਟਾ ਭਾਵੇਂ ਇੱਥੋਂ ਐ ਹੋ ਜਾਣਾ ਐ ਬਾਹ, ਇੱਥੋਂ ਕੋਠਿਆਂ ਤੋਂ ਆ, ਘਰੋਂ ਬਾਹਰ ਨਹੀਂ ਜਾਂਦੇ ਹਲੇ ਤਾਈਂ। ਤੇ ਬਾਕੀ ਸੈੱਟ ਆਪਣੇ ਜਾਨਵਰ ਵੀ, ਉਹ ਵੀ ਸੈੱਟ ਆ, ਪਰ ਬੱਚਾ ਯਾਰ ਪਤਾ ਹੀ ਨਹੀਂ ਲੱਗਾ ਕੈਂ ਨੂੰ ਖਿਸਕ ਗਿਆ। ਮਿੰਟ ਹੀ ਲਾਇਆ ਉਹਨੇ, ਤੜਕੇ ਵੇਖ ਕੇ ਆਇਆ ਸੀਗਾ, ਮੈਨੂੰ ਪਤਾ ਹੀ ਨਹੀਂ ਲੱਗਾ ਕੈਂ ਨੂੰ ਭੱਜ ਗਿਆ, ਮਿੰਟ ਹੀ ਲਾਇਆ। ਤੇ ਆ ਇਹਨੇ ਧਰੇ ਹੋਏ ਆਂਡੇ, ਬੈਠੀ ਐ। ਤੇ ਇੱਕ ਯਾਰ ਮੈਂ ਨਾ ਡੇਲੀ ਵੀਡੀਓ ਪਾਉਂਦਾ ਹੈਗਾ, ਡੇਲੀ ਵਿੱਚੋਂ ਇੱਕ ਅੱਧਾ ਦਿਨ ਮਿਸਿੰਗ ਹੋ ਜਾਂਦਾ ਹੈਗਾ, ਪਰ ਤੁਸੀਂ ਯਾਰ ਲਾਈਕ ਕਰ ਦਿਆ ਕਰੋ, ਵੀਰ ਬਣਿਓ, ਲਾਈਕ ਕਰ ਦਿਆ ਕਰੋ ਸਿਰਫ ਲਾਈਕ, ਤੇ ਆਪਦੇ ਯਾਰਾਂ ਮਿੱਤਰਾਂ ਨਾਲ ਸ਼ੇਅਰ ਕਮੈਂਟ ਵੀ ਕਰ ਦਿਆ ਕਰੋ ਸੋਹਣੇ ਸੋਹਣੇ, ਤੇ ਆਪਾਂ ਕਮੈਂਟ ਬੋਲਿਆ ਕਰਾਂਗੇ ਫਿਰ। ਠੀਕ ਹੈ ਜੀ, ਤੇ ਦਾਣਾ ਪਾਣੀ ਪਾਵਾਂਗੇ, ਫਿਰ ਮਿਲਦੇ ਆ। ਹਾਂਜੀ, ਬੱਚੇ ਲਾਤੇ ਆ ਤੇ ਬਾਕੀ ਹੁਣ ਦਾਣੇ ਧਰੀਏ ਆ, ਟਰੇ ਚੱਕ ਲਈ, ਮਾੜਾ ਗੇਟ ਲਾ ਦਈਏ। ਤੇ ਬਿੱਲੀ ਦੇ ਬੱਚੇ ਤੁਰੇ ਫਿਰਦੇ ਆ, ਪਤਾ ਨਹੀਂ ਲੱਗਦਾ ਹਨਾ। ਚਲੋ ਕੋਈ ਚੱਕਰ ਨਹੀਂ, ਆਪਾਂ ਦਾਣੇ ਧਰ ਲਓ ਜੀ, ਟਰੇ ਕਰ ਲਈ ਤਿਆਰ ਤੇ ਧਰਤੀ ਹੁਣ। ਠੀਕ ਹੈ, ਤੇ ਬਲੌਗ ਅੱਜ ਦਾ ਆਪਣਾ ਇੱਦਾਂ ਹੀ ਸੀਗਾ। ਵੈਸੇ ਦਾਣੇ ਦੂਣੇ ਧਰਦੇ ਆਉਂ ਤੇ ਆਜੋ ਆਜੋ ਆਇਓ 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 ਯੋ ਯੋ ਸ਼ਬਲ ਗੈਂਗ ਆਇਓ ਉੱਤੇ ਹੀ ਆ ਜੂਗੀ ਹੁਣ, ਆਪੇ ਛਕ ਲੈਣਗੇ ਆਪਣੇ ਜਾਨਵਰ। ਤੇ ਸੈੱਟ ਹੀ ਸਾਰੇ ਆ ਜਾਨਵਰ ਰਹਿ ਗਏ ਯਾਰ ਕਿੱਥੇ, ਵੇਖ ਲਓ 6 ਹੁੰਦੇ ਸੀਗੇ, ਇੱਕ ਜਾਨਵਰ ਹੋਰ ਸੀਗਾ, ਉਹਦੇ ਨਾਲ ਐਂ ਲੱਗਦਾ ਖੁੱਡਾ ਭਰਿਆ ਹੋਵੇ। ਤੇ ਉਹ ਵਿਚਾਰਾ ਟੱਪ ਹੀ ਗਿਆ। ਮੈਂ ਤਾਂ ਕਿਹਾ ਕਿਤੇ ਦਾਣਾ ਪਾਣੀ ਪਾਵਾਂਗੇ ਵਧੀਆ। ਵੈਸੇ ਅੱਖਾਂ ਉੱਖਾਂ ਮੈਂ ਹੀ ਠੀਕ ਕੀਤੀਆਂ ਹੈਂ, ਤੇ ਵਿਚਾਰਾ ਆਖਰ ਤੇ ਮੁੱਲ ਹੀ ਨਹੀਂ ਮੋੜ ਸਕਿਆ ਆਪਣਾ। ਚਲੋ ਕੋਈ ਚੱਕਰ ਨਹੀਂ ਗਾ ਉਹਦਾ, ਤੇ ਆਪਾਂ ਆਪਦੇ ਘਰ ਦੇ ਬੱਚੇ ਤਾਂ ਗਜਾਣੇ ਗਜਾਣੇ ਆ, ਉੱਡੂਗੇ ਉਡਾਵਾਂਗੇ।
ਆਪਾਂ ਨੂੰ ਐ ਨੀ ਗਾ, ਮੈਂ ਤਾਂ ਵੇਖਿਆ ਉਹ ਉਧਰ, ਪਰ ਕੱਲ੍ਹ ਨਾ ਅੱਜ ਤੜਕੇ ਉਡਾਇਆ, ਉਦੋਂ ਮੁੜਿਆ ਨੀ ਗਾ। ਤੇ ਕੱਲ੍ਹ ਉਡਾਇਆ ਸੀ ਸ਼ਾਮ ਨੂੰ ਜੋ ਵਲੌਗ ਤੋਂ ਬਾਅਦ ਚੋਂ। ਤੇ ਉਦੋਂ ਯਾਰ ਬਾਅਦ 'ਚੋਂ ਉਡਾਇਆ ਤਾਂ ਸੀਗਾ, ਪਰ ਉਦੋਂ ਐ ਨੀਵੇਂ ਜਿਹੇ ਗੇੜੇ ਦੇ ਗਿਆ, ਆਪੇ ਬਹਿ ਗਿਆ ਸੀ ਚੁੱਪ ਕਰਕੇ। ਠੀਕ ਆ, ਤੇ ਠੀਕ ਹੈ ਜੀ, ਫਿਰ ਅੱਜ ਦਾ ਵਲੌਗ ਕਰੀਏ ਐਂਡਿੰਗ। ਮਿਲਦੇ ਹਾਂ ਨੈਕਸਟ ਵੀਡੀਓ 'ਚ। ਸਾਰੇ ਵੀਰ ਭਰਾ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਠੀਕ ਹੈ ਜੀ, ਮਿਲਦੇ ਹਾਂ ਨੈਕਸਟ ਵੀਡੀਓ 'ਚ। ਟੇਕ ਕੇਅਰ, ਰੱਬ ਰਾਖਾ।